ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਪੁਰਾਣੇ ਸਮਿਆਂ ਦੇ ਵਿੱਚ ਔਰਤ ਦੇ 16 ਸ਼ਿੰਗਾਰਾਂ ਦੀ ਗੱਲ ਹੁੰਦੀ ਹੈ। ਗੁਰਬਾਣੀ ਦੇ ਵਿੱਚ ਵੀ ਔਰਤ ਦੇ 16 ਸ਼ਿੰਗਾਰਾਂ ਦੀ ਗੱਲ ਹੋਈ ਹੈ। ਵੇਦਾਂ ਗ੍ਰੰਥਾਂ ਦੇ ਵਿੱਚ ਵੀ ਔਰਤ ਦੀ ਜਦੋਂ ਸੁੰਦਰਤਾ ਦੀ ਗੱਲ ਚੱਲਦੀ ਹੈ ਤਾਂ ਉਦੋਂ 16 ਸ਼ਿੰਗਾਰਾਂ ਵਾਲੇ ਜ਼ਿਕਰ ਆਉਂਦਾ ਹੈ। 16 ਜਿਹੜੇ ਸ਼ਿੰਗਾਰ ਹੈ, ਔਰਤ ਦੇ ਸਿਰ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਕੀਤੇ ਜਾਂਦੇ ਸ਼ਿੰਗਾਰ ਨੂੰ, ਪਹਿਨਣ ਵਾਲੇ ਕਿਸੇ ਗਹਿਣਾ ਹੋਵੇ ਜਾਂ ਔਰਤ ਦੀ ਸੁੰਦਰਤਾ ਦੇ ਵਿੱਚ ਚਾਰ ਚੰਨ ਲਾਉਣ ਵਾਲੀ ਕਿਸੇ ਵੀ ਚੀਜ਼ ਨੂੰ, ਜਿਹੜੀ ਸ਼ਿੰਗਾਰ ਦੀ ਕੈਟਾਗਰੀ ਦੇ ਵਿੱਚ ਆਉਂਦੀ ਹੈ, ਉਹਨਾਂ ਸਮਿਆਂ ਦੇ ਵਿੱਚ ਵੀ ਤੇ ਅੱਜ ਵੀ ਔਰਤ ਆਪਣੇ ਆਪ ਨੂੰ ਸਵਾਰਨਾ ਚਾਹੁੰਦੀ ਹੈ, ਸੁੰਦਰ ਦਿਸਣਾ ਚਾਹੁੰਦੀ ਹੈ। ਅੱਜ ਦੇ ਸਮੇਂ ਦੇ ਵਿੱਚ ਤਾਂ ਪਾਰਲਰਾਂ ਦਾ ਜਿਹੜਾ ਰੁਝਾਨ ਚੱਲ ਪਿਆ ਹੈ, ਵੱਖੋ ਵੱਖਰੀਆਂ ਕਰੀਮਾਂ, ਮੇਕਅਪ ਦੇ ਵੱਖੋ ਵੱਖਰੇ ਢੰਗ, ਮਹਿੰਗੇ ਮਹਿੰਗੇ ਮੇਕਅਪ ਅੱਜ ਦੇ ਸਮੇਂ ਦੇ ਵਿੱਚ ਕੀਤੇ ਜਾਂਦੇ ਹਨ। ਪਰ ਪੁਰਾਤਨ ਸਮਿਆਂ ਦੇ ਵਿੱਚ ਔਰਤ ਉਹੀ ਸੁੰਦਰ ਅਤੇ ਅਮੀਰ ਗਿਣੀ ਜਾਂਦੀ ਸੀ ਜਿਹੜੀ ਔਰਤ 16 ਸ਼ਿੰਗਾਰ ਕਰਦੀ ਹੈ। ਉਸ ਦਾ ਹੀ ਅਕਸਰ ਉਸ ਔਰਤ ਦੀ ਸੁੰਦਰਤਾ ਦਾ ਜ਼ਿਕਰ ਹੁੰਦਾ ਸੀ। ਸੋ ਅੱਜ ਗੱਲ ਕਰਾਂਗੇ ਜਿਹੜੇ 16 ਸ਼ਿੰਗਾਰ ਹੁੰਦੇ ਹਨ, ਉਹ ਕਿਹੜੇ ਹੁੰਦੇ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਆਪਣਾ ਚੈਨਲ Khokhar muktsar wala ਨੂੰ YouTube ਤੇ ਸਬਸਕ੍ਰਾਈਬ ਨਹੀਂ ਕੀਤਾ, Facebook ਤੇ ਫਾਲੋ ਨਹੀਂ ਕੀਤਾ, ਕਰ ਲਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਡੇ ਤੱਕ ਲਿਆਉਂਦੇ ਰਵਾਂਗੇ, ਕਿਉਂਕਿ ਮੇਰਾ ਮਕਸਦ ਪੁਰਾਣੀਆਂ ਵੀਡੀਓ, ਪੁਰਾਣੇ ਰੀਤੀ ਰਿਵਾਜ ਜਿਹੜੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸ਼ਾਇਦ ਵਿਸਰ ਚੁੱਕੇ ਹਨ ਜਾਂ ਬਹੁਤੇ ਬੱਚਿਆਂ ਨੂੰ ਪਤਾ ਹੀ ਨਹੀਂ ਹੈ, ਉਹਨਾਂ ਰੀਤੀ ਰਿਵਾਜਾਂ, ਉਹਨਾਂ ਗੱਲਾਂ ਨੂੰ, ਉਹਨਾਂ ਲਫ਼ਜ਼ਾਂ ਨੂੰ ਤੁਹਾਡੇ ਤੱਕ ਲੈ ਕੇ ਆਉਣਾ। ਤਾਂ ਗੱਲ ਕਰ ਰਹੇ ਸੀ ਕਿ 16 ਸ਼ਿੰਗਾਰ, ਤਾਂ ਜਿਹੜਾ ਜ਼ਿਕਰ ਮਿਲਦਾ ਪੁਰਾਣੇ ਸਮਿਆਂ ਦੇ ਵਿੱਚ ਔਰਤ ਦੇ ਜਿਹੜੇ 16 ਸ਼ਿੰਗਾਰ ਹੁੰਦੇ ਸਨ, ਉਹ ਕਿਹੜੇ ਹੁੰਦੇ ਸਨ? ਤਾਂ ਪਹਿਲਾਂ ਸਰੀਰ ਦੇ ਉੱਤੇ ਵਟਣਾ ਮਲਣਾ। ਆਮ ਕਰਕੇ ਤਾਂ ਵਿਆਹ ਸ਼ਾਦੀ ਵੇਲੇ ਹੀ ਵਟਣਾ ਮਲਿਆ ਜਾਂਦਾ ਹੈ, ਪਰ ਜਿਹੜੇ ਅਮੀਰ ਘਰਾਂ ਦੀਆਂ ਔਰਤਾਂ ਹੋਇਆ ਕਰਦੀਆਂ ਸਨ, ਉਹ ਰੂਟੀਨ ਦੇ ਵਿੱਚ ਹੀ ਆਪਣੀ ਸੁੰਦਰਤਾ ਨੂੰ ਵਧਾਉਣ ਵਾਸਤੇ ਵਟਣਾ ਮਲਦੀਆਂ ਸਨ ਅਤੇ ਸੁੰਦਰਤਾ ਨੂੰ ਵਧਾਉਣ ਵਾਸਤੇ ਜੋ ਅੱਜ ਦੇ ਸਮੇਂ ਦੇ ਵਿੱਚ ਵੀ ਵਿਆਹ ਸ਼ਾਦੀ ਵਾਲੇ ਦਿਨ ਬੱਚਿਆਂ ਦੇ ਵਟਣਾ ਮਲਿਆ ਜਾਂਦਾ ਹੈ। ਸਾਬਣ ਦੀ ਕਾਢ ਨਿਕਲਣ ਤੋਂ ਪਹਿਲਾਂ ਤਾਂ ਲੋਕ ਵਟਣਾ ਹੀ ਮਲਦੇ ਸਨ ਜਾਂ ਸਾਦੇ ਪਾਣੀ ਨਾਲ ਇਸ਼ਨਾਨ ਕਰਦੇ ਸਨ, ਨਹਾਉਂਦੇ ਸਨ। ਤੇ ਦੂਸਰਾ ਹੈ ਇਸ਼ਨਾਨ, ਡੇਲੀ ਇਸ਼ਨਾਨ ਕਰਨਾ, ਇਹ ਵੀ ਔਰਤ ਦੀ ਸੁੰਦਰਤਾ ਦੇ ਵਿੱਚ 16 ਸ਼ਿੰਗਾਰਾਂ ਦੇ ਵਿੱਚ ਆਉਂਦਾ। ਤਾਂ ਵਧੀਆ ਕੱਪੜੇ ਪਾਉਣੇ, ਇਹ ਵੀ 16 ਸ਼ਿੰਗਾਰਾਂ ਦੀ ਇੱਕ ਕੈਟਾਗਰੀ ਦੇ ਵਿੱਚ, ਇੱਕ ਲਿਸਟ ਦੇ ਵਿੱਚ ਆਉਂਦਾ ਹੈ। ਉਸ ਤੋਂ ਬਾਅਦ ਆਉਂਦਾ ਹੈ ਵਾਲਾਂ ਨੂੰ ਸ਼ਿੰਗਾਰਨਾ। ਵਾਲਾਂ ਨੂੰ ਆਪਣੀ ਪਸੰਦ ਦੀ ਵਿਉਂਤ ਦੇ ਵਿੱਚ ਗੁੰਦਿਆ ਜਾਣਾ, ਵਾਹੁਣਾ, ਇਹ ਵੀ 16 ਸ਼ਿੰਗਾਰਾਂ ਦੀ ਕੈਟਾਗਰੀ ਦੇ ਵਿੱਚ ਆਉਂਦਾ ਹੈ। ਅੱਖਾਂ ਦੇ ਵਿੱਚ ਕਜਲਾ ਪਾਉਣਾ, ਸੁਰਮਾ ਪਾਉਣਾ। ਜਦੋਂ ਅੱਖਾਂ ਦੇ ਵਿੱਚ ਕਜਲਾ ਪਾਇਆ ਜਾਂਦਾ ਹੈ, ਸੁਰਮਾ ਪਾਇਆ ਜਾਂਦਾ ਹੈ, ਤਾਂ ਅੱਖਾਂ ਦੀ ਸੁੰਦਰਤਾ ਦੁੱਗਣੀ ਹੋ ਜਾਂਦੀ ਹੈ। ਨਜ਼ਰ ਵਾਸਤੇ ਵੀ, ਨਿਗਾਹ ਵਾਸਤੇ ਵੀ ਪੁਰਾਣੇ ਸਮਿਆਂ ਦੇ ਵਿੱਚ ਸੁਰਮਾ ਚੰਗਾ ਗਿਣਿਆ ਜਾਂਦਾ ਸੀ ਤੇ ਅੱਖਾਂ ਦੀ ਸੁੰਦਰਤਾ ਵਾਸਤੇ ਵੀ। ਤਾਂ ਦੂਸਰਾ ਹੁੰਦਾ ਸੀ ਮਾਂਗ ਦੇ ਵਿੱਚ ਸੰਧੂਰ ਭਰਨਾ। ਮੱਥੇ ਦੀ ਬਿੰਦੀ ਵੀ 16 ਸ਼ਿੰਗਾਰ ਦੇ ਵਿੱਚ ਆਉਂਦੀ ਹੈ ਤੇ ਮੇਨ ਸ਼ਿੰਗਾਰਾਂ ਦੇ ਵਿੱਚ ਮੱਥੇ ਦੀ ਬਿੰਦੀ ਆਉਂਦੀ ਹੈ। ਜੇਕਰ ਇੱਕ ਹੁੰਦਾ ਚਿਹਰੇ ਤੇ ਤਿਲ, ਜੇਕਰ ਕੁਦਰਤ ਵੱਲੋਂ ਤਿਲ ਹੈ ਤਾਂ ਗੋਡ ਗਿਫਟ, ਨਹੀਂ ਤਾਂ ਔਰਤਾਂ ਆਪਣੇ ਚਿਹਰੇ ਤੇ, ਆਪਣੇ ਮੂੰਹ ਦੇ ਉੱਤੇ ਸੁੰਦਰਤਾ ਨੂੰ ਵਧਾਉਣ ਵਾਸਤੇ ਤਿਲ ਬਣਵਾਉਂਦੀਆਂ ਸਨ। ਹੱਥਾਂ ਪੈਰਾਂ ਦੇ ਉੱਤੇ ਮਹਿੰਦੀ ਲਾਉਣਾ, ਇਹ ਵੀ 16 ਸ਼ਿੰਗਾਰਾਂ ਦੀ ਕੈਟਾਗਰੀ ਦੇ ਵਿੱਚ ਆਉਂਦਾ ਹੈ। ਸਰੀਰ ਦੇ ਉੱਪਰ ਅਤਰ ਸੁਗੰਧੀ ਛਿੜਕਣਾ, ਇਹ ਵੀ 16 ਸ਼ਿੰਗਾਰ ਦੀ ਕੈਟਾਗਰੀ ਦੇ ਵਿੱਚ ਆਉਂਦਾ ਹੈ। ਸਰੀਰ ਦੇ ਉੱਤੇ ਸੋਨੇ ਚਾਂਦੀ ਦੇ ਗਹਿਣੇ ਪਾਉਣੇ, ਪੁਰਾਣੇ ਸਮਿਆਂ ਦੇ ਵਿੱਚ ਕੰਚ ਦੇ ਜਾਂ ਪੱਥਰ ਦੇ ਗਹਿਣੇ ਪਾਏ ਜਾਂਦੇ ਸਨ, ਇਹ ਵੀ 16 ਸ਼ਿੰਗਾਰਾਂ ਦੀ ਗਿਣਤੀ ਦੇ ਵਿੱਚ ਆਉਂਦਾ। ਗਲ ਦੇ ਵਿੱਚ ਹਾਰ ਪਾਉਣਾ, ਪਾਨ ਦਾ ਬੀੜਾ ਚੱਬਣਾ, ਪਹਿਲਾਂ ਲੋਕ ਅਮੀਰਾਂ ਦੇ ਇਹ ਚੋਜ ਸੀ ਜਾਂ ਕਹਿ ਲਓ ਹਾਰ ਸ਼ਿੰਗਾਰ ਦੀ ਕੈਟਾਗਰੀ ਦੇ ਵਿੱਚ ਆਉਂਦਾ ਸੀ। ਮਿੱਸੀ ਲਾਉਣਾ, ਦੰਦ ਕਾਲੇ ਕਰਨ ਦਾ ਵੀ ਇੱਕ ਢੰਗ ਹੁੰਦਾ ਸੀ। ਕਈ ਕਬੀਲਿਆਂ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ ਕਿ ਇਹ ਵੀ ਇੱਕ ਸ਼ਿੰਗਾਰ ਦਾ ਹਿੱਸਾ ਹੁੰਦਾ ਹੈ। ਪੈਰਾਂ ਦੇ ਮਹਾਵਰ ਲਾਉਣਾ, ਲਾਖ ਤੋਂ ਬਣਿਆ ਇੱਕ ਲਾਲ ਰੰਗ ਹੁੰਦਾ ਹੈ, ਉਸ ਨੂੰ ਔਰਤਾਂ ਆਪਣੀਆਂ ਪੈਰਾਂ ਦੀਆਂ ਤਲੀਆਂ ਤੇ ਲਾਉਂਦੀਆਂ ਹਨ। ਤੁਸੀਂ ਅਕਸਰ ਯੂਪੀ ਬਿਹਾਰ ਦੇ ਲੋਕਾਂ ਦੀਆਂ ਔਰਤਾਂ ਨੂੰ ਉਹਨਾਂ ਦੇ ਪੈਰਾਂ ਤੇ ਇਹ ਲਾਲ ਰੰਗ ਲੱਗਿਆ ਵੇਖਿਆ ਹੋਵੇਗਾ। ਇਹ ਵੀ 16 ਸ਼ਿੰਗਾਰ ਦੀ ਕੈਟਾਗਰੀ ਦੇ ਵਿੱਚ ਆਉਂਦਾ ਹੈ। ਬੀਰੀ ਪਾਉਣਾ, ਕੰਨਾਂ ਵਿੱਚ ਪਾਉਣ ਵਾਲੇ ਇੱਕ ਗਹਿਣੇ ਨੂੰ ਬੀਰੀ ਕਹਿੰਦੇ ਹਨ। ਤਾਂ ਇਸ ਤਰ੍ਹਾਂ ਦੇ ਨਾਲ ਇਹ 16 ਸ਼ਿੰਗਾਰ ਪੁਰਾਣੇ ਸਮਿਆਂ ਦੇ ਵਿੱਚ ਔਰਤ ਦੇ ਸੁੰਦਰਤਾ ਨੂੰ ਵਧਾਉਣ ਵਾਸਤੇ ਸ਼ਿੰਗਾਰ ਕੀਤੇ ਜਾਂਦੇ ਸਨ। ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੇ। ਜੇ ਕਿਤੇ ਕੋਈ ਘਾਟ ਮਹਿਸੂਸ ਹੋਈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ, ਕਿਉਂਕਿ ਮੈਂ ਵੀ ਤੁਹਾਡੇ ਵਾਂਗ ਜਾਣਕਾਰੀ ਇਕੱਤਰ ਕਰਕੇ ਪੜ੍ਹ ਕੇ ਹੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦਾ। ਦੁਬਾਰਾ ਫਿਰ Khokhar muktsar wala channel ਨੂੰ YouTube ਤੇ ਸਬਸਕ੍ਰਾਈਬ ਕਰੋ, Facebook ਤੇ ਫਾਲੋ ਕਰੋ। ਤੁਹਾਡੇ ਸਹਿਯੋਗ, ਤੁਹਾਡੇ ਪਿਆਰ ਦੀ ਆਸ ਦੇ ਵਿੱਚ ਸਤਿ ਸ੍ਰੀ ਅਕਾਲ।